ਹਾਂਜੀ, ਤਿੰਨ ਸੂਟਾਂ ਵਾਲੀ ਆਫਰ ਆ ਗਈ ਹੈ। ਰਿਓਨ ਕਾਟਨ ਪ੍ਰਿੰਟਡ ਸ਼ਰਟ ਰਹੇਗੀ 1570 ਵੱਡੇ ਪਣੇ ਦੇ ਵਿੱਚ। ਨਾਰਮਲ ਪਣੇ ਦੇ ਵਿੱਚ ਇਸ ਦਾ 2.5 ਮੀਟਰ ਰਹੇਗਾ ਫੈਬਰਿਕ ਸ਼ਰਟ the. And ਇਸ ਦੇ ਨਾਲ ਜੋ ਬਾਟਮ ਰਹੇਗੀ, ਉਹ ਨਾਰਮਲ ਪਣੇ ਦੇ ਵਿੱਚ ਹੀ ਮਿਲੇਗੀ 2.5 ਮੀਟਰ। 1050 ਦੇ ਵਿੱਚ ਤੁਸੀਂ ਤਿੰਨ ਸੂਟ ਬਾਈ ਕਰ ਸਕਦੇ ਹੋ। ਤੁਸੀਂ ਕੋਈ ਵੀ ਇਹਨਾਂ ਵਿੱਚੋਂ ਤਿੰਨ ਸੂਟਾਂ ਦਾ ਸਕਰੀਨਸ਼ਾਟ ਲੈ ਕੇ WhatsApp number mention order ਕਰ ਸਕਦੇ ਹੋ। ਇਹ ਰਿਓਨ ਕਾਟਨ ਦੀ ਡਿਜੀਟਲ ਪ੍ਰਿੰਟਡ ਚਿਕਨਕਾਰੀ ਸ਼ਰਟ ਰਹੇਗੀ। ਪਲੇਨ ਰਿਓਨ ਕਾਟਨ ਦੀ ਬਾਟਮ ਰਹੇਗੀ। ਸ਼ਰਟ ਰਹੇਗੀ 2 ਮੀਟਰ, ਬਾਟਮ 2.5 ਮੀਟਰ, 599 ਵਿੱਚ ਬਾਈ ਕਰ ਸਕਦੇ ਹੋ। ਦੁਪੱਟਾ ਸੂਟ ਰਹੇਗਾ ਪਿਓਰ ਕਾਟਨ ਦਾ, ਪ੍ਰਿੰਟਡ ਸ਼ਰਟ ਐਂਡ ਮਲ ਕਾਟਨ ਦਾ ਦੁਪੱਟਾ ਰਹੇਗਾ ਪ੍ਰਿੰਟਡ। 2.5 ਮੀਟਰ ਸ਼ਰਟ ਰਹੇਗੀ, 2.5 ਮੀਟਰ ਬਾਟਮ ਰਹੇਗੀ। ਦੁਪੱਟਾ ਇਸ ਦੇ ਨਾਲ 2.25 ਮੀਟਰ ਰਹੇਗਾ। 699 ਵਿੱਚ ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਇਹ ਵੀ ਗਰਮੀਆਂ ਦੇ ਲਈ ਨੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਇਹ ਵਾਲੇ ਵੀ ਆਪਣੇ ਕੋਲ ਜਾਰਜਟ ਦੇ ਰਹਿਣਗੇ। Digital printed designer shirt ready ਹੋਇਆ, 2.5 ਮੀਟਰ, 2.25 ਮੀਟਰ ਦੁਪੱਟਾ, 2.5 ਮੀਟਰ ਇਸ ਦੇ ਨਾਲ ਬਾਟਮ ਰਹੇਗੀ। ਦੁਪੱਟਾ ਵੀ ਡਿਜ਼ਾਈਨਰ ਰੈਡੀ ਹੋਇਆ, 899 ਵਿੱਚ ਬਾਈ ਕਰ ਸਕਦੇ ਹੋ। ਜਾਰਜਟ ਦਾ ਦੁਪੱਟਾ ਰਹੇਗਾ, ਸੇਮ ਪ੍ਰਿੰਟ ਵਿੱਚ ਐਡ ਕੀਤਾ ਦੁਪੱਟੇ ਤੇ। ਔਰ ਇਸ ਦਾ 2.5 ਮੀਟਰ ਗਿੰਜ਼ਾ ਕਾਟਨ ਡਿਜੀਟਲ ਪ੍ਰਿੰਟ ਸ਼ਰਟ ਰਹੇਗੀ, ਲੈਸ ਵਰਕ ਹੋਇਆ ਫਰੰਟ ਤੇ, ਬਾਟਮ ਗਿੰਜਾ ਕਾਟਨ ਡਿਜੀਟਲ ਪ੍ਰਿੰਟ ਪੈਚ ਵਰਕ ਦਾ ਵਰਕ ਹੋਇਆ ਬਾਟਮ ਤੇ, 2.25 ਮੀਟਰ ਮਸਲੀਨ ਦਾ ਦੁਪੱਟਾ 899 ਵਿੱਚ ਬਾਈ ਕਰ ਸਕਦੇ ਹੋ। 5 ਮੀਟਰ ਬੀਬਾ ਕਾਟਨ ਡਿਜੀਟਲ ਪ੍ਰਿੰਟ ਸੂਟ ਰਹੇਗਾ, ਫਰੰਟ ਤੇ ਲੈਸ ਦਾ ਵਰਕ ਆ, 2.25 ਮੀਟਰ ਇਸ ਨਾਲ ਦੁਪੱਟਾ ਰਹੇਗਾ। 720 ਵਿੱਚ ਇਹ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਗਰਮੀਆਂ ਦੇ ਲਈ ਨੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਬਹੁਤ ਹੀ ਪਿਆਰੇ ਰੰਗਾਂ ਦੇ ਵਿੱਚ। 2.5 ਮੀਟਰ ਗਿੰਜ਼ਾ ਕਾਟਨ ਡਿਜੀਟਲ ਪ੍ਰਿੰਟਡ ਲੈਸ ਵਰਕ ਸ਼ਰਟ ਰਹੇਗੀ, ਬਾਟਮ 2.5 ਮੀਟਰ ਗਿੰਜ਼ਾ ਕਾਟਨ ਡਿਜੀਟਲ ਪ੍ਰਿੰਟ ਬਾਟਮ ਤੇ ਵਰਕ ਰਹੇਗਾ, 2.25 ਮੀਟਰ ਦੁਪੱਟਾ ਰਹੇਗਾ ਮਸਲੀਨ ਦਾ। 899 ਵਿੱਚ ਤੁਸੀਂ ਇੱਕ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਸਿਰਫ ਤੁਸੀਂ ਇਹਨਾਂ ਸੂਟਾਂ ਨੂੰ ਸਟਿਚ ਹੀ ਕਰਨਾ, ਸੂਟ ਇਹ ਬਹੁਤ ਸੋਹਣੇ ਰੈਡੀ ਹੋਏ ਨੇ। 5 ਮੀਟਰ ਗਿੰਜ਼ਾ ਕਾਟਨ ਡਿਜੀਟਲ ਪ੍ਰਿੰਟ ਸੂਟ ਰਹੇਗਾ, 2.5 ਮੀਟਰ ਮਸਲੀਨ ਦਾ ਡਿਜੀਟਲ ਪ੍ਰਿੰਟਡ ਦੁਪੱਟਾ, 999 ਵਿੱਚ ਇਹ ਤੁਸੀਂ ਸੂਟ ਬਾਈ ਕਰ ਸਕਦੇ ਹੋ। ਸਰਦਾਰੀ ਰੰਗਾਂ ਦੇ ਵਿੱਚ ਆਏ ਹੋਏ ਨੇ। ਬਹੁਤ ਹੀ ਸੋਹਣੇ ਸੂਟ ਹੁੰਦੇ ਤੇ ਐਂਡ ਆਪਣੇ ਕੋਲ ਘੱਟ ਪ੍ਰਾਈਸ ਤੇ ਹੁੰਦੇ ਆ। ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸ਼ਰਟ ਰਹੇਗੀ ਸਲੱਬ ਕਾਟਨ ਦੀ, 2.5 ਮੀਟਰ ਡਿਜੀਟਲ ਪ੍ਰਿੰਟ, ਇਸ ਦੇ ਨਾਲ ਦੁਪੱਟਾ ਜੋ ਪਲੇਨ ਬਾਟਮ ਰਹੇਗੀ ਕੈਮਰਿਕ ਕਾਟਨ ਦੀ, 2.5 ਮੀਟਰ ਮਸਲੀਨ ਦਾ ਜਾਂ ਕੋਟਾ ਡੋਰੀਆ ਦਾ ਦੁਪੱਟਾ ਰਹੇਗਾ ਵਰਕ ਵਾਲਾ, 750 ਚ ਤੁਸੀਂ ਬਾਈ ਕਰ ਸਕਦੇ ਹੋ।
ਇਹਨਾਂ ਸੂਟਾਂ ਦੀ ਬਹੁਤ ਹੀ ਜ਼ਿਆਦਾ ਡਿਮਾਂਡ ਹੋਣ ਕਰਕੇ ਦੁਬਾਰਾ ਰੀਸਟਾਕ ਤੇ ਨਵੇਂ ਪ੍ਰਿੰਟ ਆਪਾਂ ਲੈ ਕੇ ਆਏ ਆ। ਸਾਰੇ ਹੀ ਰੰਗ ਆ ਜੋ ਗਰਮੀਆਂ ਦੇ ਪਾਉਣ ਦੇ ਲਈ ਆ ਵੀ, ਬਹੁਤ ਹੀ ਲਾਈਟ weight ਜੇ ਕਲਰ ਨੇ, ਰੰਗ ਨੇ। ਸਟੱਫ ਵੀ ਬਹੁਤ ਹੀ ਵਧੀਆ ਹੁੰਦਾ, pure cambric cotton, digital print all over suit ਰਹੇਗਾ। 500 ਵਿੱਚ ਤੁਸੀਂ ਕੋਈ ਵੀ ਪ੍ਰਿੰਟ ਇਹਨਾਂ ਚੋਂ ਬਾਈ ਕਰ ਸਕਦੇ ਹੋ। 3.5 ਮੀਟਰ ਵੱਡੇ ਪਣੇ ਵਿੱਚ ਸੂਟ ਮਿਲੇਗਾ, ਵਿਦਆਊਟ ਦੁਪੱਟਾ ਰਹੇਗਾ। ਲਿਮਟਿਡ ਸਟਾਕ ਦੇ ਵਿੱਚ ਆ, ਕਿਉਂਕਿ ਬਹੁਤ ਹੀ ਜਲਦੀ ਸਟਾਕ ਖਤਮ ਹੋ ਜਾਂਦਾ। ਸੇਮ ਡੇ ਡਿਸਪੈਚ ਰਹੇਗਾ ਇਹ ਵਾਲਾ ਸਟੱਫ ਜੋ ਆਪਣੇ ਸੂਟ ਐਡ ਕੀਤੇ ਨੇ। ਜਿਸ ਦਿਨ ਤੁਸੀਂ ਆਪਣਾ ਆਰਡਰ ਪਲੇਸ ਕਰੋਗੇ, ਉਸੇ ਦਿਨ ਸ਼ਾਮ ਨੂੰ ਤੁਹਾਡਾ ਸੂਟ ਡਿਸਪੈਚ ਹੋ ਕੇ ਚਲਾ ਜਾਏਗਾ। Thank you ਜੀ।